ਕੀ ਨਾਮ ਆਪਣਾ?
ਮੇਰਾ ਨਾਮ ਹੈ ਬਲਜਿੰਦਰ ਸਿੰਘ, ਪਿੰਡ ਮੇਰਾ tolewal।
ਕਿਵੇਂ ਦੇਖਦੇ ਹੋ ਪਿੰਡ ਵੱਖਰਾ?
ਪਿੰਡ ਸੋਹਣਾ ਬਣਾਇਆ ਕਿਵੇਂ?
ਪਿੰਡ ਵੀਰੇ ਬਹੁਤ ਵਧੀਆ ਸੋਹਣਾ ਬਣਾਇਆ। ਆਪਣਾ ਰੋਸੀ ਸਰਪੰਚ ਵੀਰ ਬਹੁਤ ਵਧੀਆ ਕੰਮ ਕਰ ਰਿਹਾ tolewal ਦਾ। ਸਾਰੇ ਪਿੰਡ ਨੂੰ WiFi ਫਰੀ ਕਰਤਾ, ਉਹਦੀ ਬਹੁਤ ਜ਼ਰੂਰਤ ਸੀਗੀ ਜਾਂ ਜਿੰਨੇ ਵੀ ਸਟੱਡੀ ਬੱਚੇ ਕਰਦੇ ਨੇ ਉਹਨਾਂ ਖਾਤਰ। ਅਤੇ ਮੇਨ ਗੱਲ ਹੱਟ ਦੀ, ਆਪਣੇ ਮੇਨ ਰੋਡ ਦੇ ਉੱਪਰ ਹੱਟ ਬਣਾਈ, ਇਹਦੇ ਲਈ ਇਹ ਪੰਚਾਇਤ ਘਰ ਹੈ। ਹਰੇਕ ਕੰਮ, ਹਰੇਕ ਕੋਈ ਵੀ ਸੈਮੀਨਾਰ ਹੋ ਰਿਹਾ ਤਾਂ ਉਹ ਇੱਥੇ ਆ ਕੇ ਬੈਠਣ ਨੂੰ ਜਗ੍ਹਾ ਬਹੁਤ ਵਧੀਆ ਬਣਾਤੀ। ਪਹਿਲਾਂ ਕੋਈ ਵੀ ਆਪਣੇ ਪੰਚਾਇਤ ਘਰ ਹੈ ਨਹੀਂ ਸੀਗਾ ਅਤੇ ਇਹਦੇ ਲਈ ਬਹੁਤ ਵਧੀਆ ਉਹ ਲੱਗ ਰਿਹਾ ਪਿੰਡ ਨੂੰ ਸਾਰਾ।
ਚੰਗਾ ਲੱਗਦਾ ਜਾਂ ਤਾਰੀਫ ਕਰਦੇ ਨੇ?
ਹਰੇਕ WiFi ਲਈ, ਹਰੇਕ ਕੰਮ ਲਈ ਲੋਕ ਤਾਰੀਫ ਕਰਦੇ ਨੇ। ਲੋਕ ਦੂਰੋਂ ਦੂਰੋਂ ਆ ਕੇ ਸੈਲਫੀਆਂ ਖਿਚਾਉਂਦੇ ਨੇ, ਪੁੱਛਦੇ ਨੇ ਵੀ ਹਾਂ ਕਿਵੇਂ ਕਿੱਦਾਂ ਕਿਵੇਂ ਕੰਮ ਕਰਾਇਆ, ਕਿਹਤੋਂ ਕਰਾਇਆ। ਅਤੇ ਮੇਨ ਗੱਲ ਜੀ ਇੱਥੇ ਆਪਣੇ ਬੱਸ ਸਟੈਂਡ ਦਾ ਅੱਜ ਤੋਂ 50 ਸਾਲ ਦਾ ਪੁਰਾਣਾ, ਬਹੁਤ ਲੋਕਾਂ ਨੂੰ ਇਹਦੀ ਜ਼ਰੂਰਤ ਸੀਗੀ। ਜਿਹਨੇ ਮਾਈਆਂ ਨੇ ਆਪਣੀਆਂ, ਉਹ ਬਹੁਤ ਦੂਰ ਇੱਥੋਂ ਮੋਹਰਾਂ ਨੇ ਜਾ ਕੇ ਚੜ੍ਹਦੀਆਂ ਸੀਗੀਆਂ।
ਲੱਗਦਾ ਕਿ ਇਮਾਨਦਾਰੀ ਨਾਲ ਪੈਸਾ ਖਰਚਾ ਕੀਤਾ ਹੈ?
ਹਾਂਜੀ ਹਾਂ, ਜਿੰਨੇ ਵੀ ਪੈਸਾ ਹੈਗਾ ਜੀ 100% ਪੈਸਾ ਪਿੰਡ 'ਤੇ ਹੀ ਲੱਗ ਰਿਹਾ। ਅੱਗੇ ਤੋਂ ਵੀ ਪਿੰਡ 'ਤੇ ਹੀ ਲਾਉਣਾ।
ਕੀ ਕਹੋਗੇ ਹੋਰ ਪੰਚਾਇਤਾਂ ਨੂੰ?
ਹਾਂ, ਅਸੀਂ ਹੋਰ ਪੰਚਾਇਤਾਂ ਨੂੰ ਵੀ ਇਹੀ ਗੱਲ ਕਹਿੰਦੇ ਹਾਂ ਵੀ ਕਮ ਸੇ ਕਮ ਜਿੰਨਾ ਪੈਸਾ ਬਣਦਾ ਪਿੰਡ ਦਾ ਉਹ ਪਿੰਡ 'ਤੇ ਹੀ ਲੱਗਿਆ ਜਾਵੇ। ਇੱਦਾਂ ਨੂੰ ਦੇਖ ਕੇ ਅੱਗੇ ਤੋਂ ਅੱਗੇ ਸਾਰੇ ਪਿੰਡ ਵਧੀਆ ਬਣੇ ਜਾਣ।
ਜੀ ਆਪਣਾ?
ਜਗਬੀਰ ਸਿੰਘ ਜੀ, ਰੋਸੀ ਸਰਪੰਚ ਪਿੰਡ tolewal।
ਪਿੰਡ ਨੂੰ ਕਿਵੇਂ ਵੱਖਰਾ ਕਿਵੇਂ ਬਣਾਇਆ, ਹੱਟ ਕਿਵੇਂ ਬਣਾਈ, ਪਿੰਡ ਦਾ ਜਿਹੜਾ ਟਰੀਟਮੈਂਟ ਪਲਾਂਟ ਲਾਇਆ?
ਸਾਡੇ ਨਾ ਜੀ ਇੱਥੇ ਬੈਠਣ ਲਈ ਕੋਈ ਸਾਂਝੀ ਥਾਂ ਨਹੀਂ ਸੀ। ਮੈਂ ਸੋਚਿਆ ਅਲੱਗ ਵੀ ਆਪਾਂ ਕੋਈ ਵਧੀਆ ਜਗ੍ਹਾ ਬਣਾਈ ਜਾਵੇ ਜਿੱਥੇ ਸਾਰੇ ਪਿੰਡ ਨੂੰ ਬੈਠ ਸਕੇ ਅਤੇ ਸਹੂਲਤਾਂ ਮਿਲ ਸਕਣ। ਅਤੇ ਇਹਦੇ ਲਈ ਫਿਰ ਸੋਚਿਆ ਜੀ ਬੰਬੋ ਹੱਟ ਬਣਾਈ ਜਾਵੇ, ਇੱਕ ਅਲੱਗ ਕਰਿਆ ਜਾਵੇ ਪਿੰਡ 'ਚ। ਅਤੇ ਇਹਦੇ ਵਿੱਚ ਸਾਰੀਆਂ ਸਹੂਲਤਾਂ ਨੇ, ਸੋਫਾ ਸੈੱਟ ਆ ਅਤੇ WiFi ਆ, LED ਆ, AC ਆ, ਫਰਨੀਚਰ ਆ, ਅਖਬਾਰ ਹੈਗਾ, ਟੋਟਲ ਸਾਰੀਆਂ ਸਹੂਲਤਾਂ ਨੇ ਇਹਦੇ ਵਿੱਚ।
ਪਹਿਲਾਂ ਕੋਈ ਜਗ੍ਹਾ ਹੈਗੀ ਸੀ ਬੈਠਣ ਵਾਸਤੇ?
ਨਹੀਂ, ਬੈਠਣ ਨੂੰ ਪਹਿਲਾਂ ਕੋਈ ਜਗ੍ਹਾ ਨਹੀਂ ਸੀ।
ਲੱਗਦਾ ਕਿ ਪੰਚਾਇਤ ਘਰ ਆ ਵਧੀਆ ਬਣਾਇਆ?
ਹਾਂਜੀ, ਬਹੁਤ ਵਧੀਆ।
ਪੰਚਾਇਤ ਘਰ ਆ।
ਹਾਂਜੀ ਹਾਂ, ਪੰਚਾਇਤ ਘਰ ਵਾਂਗੂ।
ਤੇ
ਲੋਕ ਕਿੰਨੇ ਕੁ ਆਉਂਦੇ ਨੇ, ਫਾਇਦਾ ਉਠਾਉਂਦੇ ਨੇ ਕੀ?
ਸੈਲਫੀਆਂ ਕਰਨ, ਫੋਟੋ?
ਲੋਕ ਹਾਂਜੀ ਉਰੇ ਵੀ ਭਰਪੂਰ ਫਾਇਦਾ ਉਠਾਉਂਦੇ ਨੇ ਅਤੇ ਸੈਲਫੀਆਂ ਕਰਨ ਰੋਡ ਦੇ ਉੱਪਰ ਪਿੰਡ ਹੋਣ ਕਰਕੇ ਸੜਕ 'ਤੇ ਲੰਘੇ ਜਾਂਦੇ ਬਹੁਤ ਖੜ੍ਹਦੇ ਨੇ ਬੀਬੀਆਂ, ਭੈਣ ਭਾਈ ਸਾਰੇ, ਕੋਈ ਵਿਆਹ 'ਚੋਂ ਆਉਂਦਾ, ਕੋਈ ਕਿਤੋਂ ਸਪੈਸ਼ਲ ਦੇਖਣ ਵੀ ਆਉਂਦੇ ਨੇ, ਜਿਵੇਂ ਪਟਿਆਲੇ ਤੋਂ ਦੂਰ ਦੂਰੋਂ ਜੀ।
WiFi ਲੱਗਿਆ ਪਿੰਡ ਸਾਰੇ 'ਚ?
ਸਾਰਾ ਪਿੰਡ WiFi ਫਰੀ ਹੈ ਜੀ, ਟੋਟਲ ਟਰੀਟਮੈਂਟ ਪਲਾਂਟ ਲੱਗਿਆ ਜੀ ਪਿੰਡ ਦੇ ਵਿੱਚ ਸਾਰਾ। ਲਗਭਗ 90% ਗਲੀਆਂ ਸਾਰੀਆਂ ਕੰਪਲੀਟ ਨੇ, ਇੰਟਰਲੋਕ ਲੱਗੀ ਹੋਈ ਆ, ਖੇਡ ਗਰਾਊਂਡ ਬਣ ਰਿਹਾ। ਹੁਣ 70-80 ਸਾਲ ਤੋਂ ਸਾਡੇ ਪਿੰਡ 'ਚ ਬੱਸ ਸਟੈਂਡ ਨਹੀਂ ਸੀ। ਇੱਥੋਂ ਜੇ ਕਿਸੇ ਨੇ ਜਾਣਾ ਸੀ ਤਾਂ ਮਾਹੌਰਾਂ ਨੇ ਪੈਦਲ ਤੁਰ ਕੇ ਜਾਣਾ ਪੈਂਦਾ ਸੀ, ਖਾਸ ਕਰਕੇ ਲੇਡੀਜ਼ ਨੂੰ ਬਹੁਤ ਸਮੱਸਿਆ ਆਉਂਦੀ ਸੀ। ਉਹ ਵੀ ਹੁਣ ਅਸੀਂ ਨੇ ਮਨਜ਼ੂਰ ਕਰਾ ਲਿਆ, ਟਿਕਟ 'ਚ ਨਾਂ ਪੈ ਗਿਆ। ਹੁਣ ਬੱਸ ਵੀ ਇੱਥੇ ਹੀ ਰੁਕਦੀ ਹੈ ਜੀ, PRTC ਦੀ ਹਰ ਇੱਕ ਬੱਸ ਰੁਕ ਕੇ ਜਾਂਦੀ ਆ।
WiFi ਦੀ ਕੀ ਲੋੜ ਪੈ ਗਈ ਸੀ?
ਜਿਹੜੀ ਦਵਾਈ।
ਵਾਈਫਾਈ ਤਾਂ ਜੀ ਜਿਵੇਂ ਹੁਣ ਬੱਚਿਆਂ ਨੂੰ ਜਾਂ ਹੁਣ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਲਈ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਸਟੱਡੀ ਜ਼ਿਆਦਾਤਰ ਫੋਨ 'ਤੇ ਜਾਂ ਇੰਟਰਨੈਟ 'ਤੇ ਹੀ ਹੁੰਦੀ ਆ। ਸਟੱਡੀ ਕਰਨ ਲਈ ਵੀ ਵਾਈਫਾਈ ਜ਼ਰੂਰੀ ਆ ਜੀ, ਇੰਟਰਨੈਟ ਪੈਕ ਜ਼ਰੂਰੀ ਆ। ਉਹਦੇ ਲਈ ਫਿਰ ਸੋਚਿਆ ਵੀ ਚਲੋ ਵਾਈਫਾਈ ਲਾਇਆ ਜਾਵੇ।
ਹੋਰ ਕੀ ਕਰਨਾ ਚਾਹੁੰਦੇ ਹੋ ਪਿੰਡ ਦਾ?
ਹੋਰ ਅੱਗੇ ਜਿੰਮ ਜੀ, ਗਰਾਊਂਡ, ਹੋਰ ਵਧੀਆ ਤੋਂ ਵਧੀਆ ਕੰਮ, ਜਾਣੀ ਦੀ ਜਿਹੜੀ ਵੀ ਸਹੂਲਤ ਆ ਸੋਚਦੇ ਆ ਵੀ ਜਿਹੜੀ ਵੱਡੇ ਵੱਡੇ ਸ਼ਹਿਰਾਂ 'ਚ ਵੀ ਨਹੀਂ ਹੈਗੀ, ਉਹ ਆਪਾਂ ਪਿੰਡ 'ਚ ਦੇ ਸਕੀਏ।
ਚੰਗਾ ਲੱਗਦਾ ਜਦ ਲੋਕ ਆ ਕੇ
ਸਾਨੂੰ ਬਹੁਤ ਚੰਗਾ ਲੱਗਦਾ ਜੀ, ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਕੋਈ ਲੰਘਿਆ ਜਾਂਦਾ ਹੁੰਦਾ ਸਾਨੂੰ ਮਿਲਦਾ ਗਾ।
ਅੱਜ ਸਰਪੰਚ ਬੜੇ ਨਵੇਂ ਨੌਜਵਾਨ ਬਣੇ ਨੇ, ਬੜਾ ਕਰ ਰਹੇ
ਹਾਂਜੀ,
ਕੀ ਕਹੋਗੇ?
ਨੇ।
ਇਸ ਵਾਰੀ ਸਰਪੰਚ ਬਹੁਤ ਨੌਜਵਾਨ ਬਣੇ ਨੇ, ਉਹਨਾਂ ਨੂੰ ਸਾਰਿਆਂ ਸਰਪੰਚਾਂ ਨੂੰ ਅਪੀਲ ਆ ਜੀ ਵੀ ਉਹ ਵੀ ਆਪਦੇ ਪਿੰਡ ਲਈ ਕੋਈ ਮਿਸਾਲ ਤੌਰ 'ਤੇ ਵਧੀਆ ਤੋਂ ਵਧੀਆ ਕੰਮ ਕਰਨ।
ਤੇ।